ਇਹ ਬੇਸਿਕਲੀ ਮਾਨਯੋਗ ਕੈਰੈਕਟਰ ਜਨਰਲ ਆਫ ਪੁਲਿਸ ਪੰਜਾਬ ਉਹਦੀ ਜਿਹੜੀ ਡਾਇਰੈਕਸ਼ਨਸ ਦੇ ਕੰਪਲਾਈਅੰਸ ਹੈਂਡ ਐਂਡ ਅੰダー ਦਾ ਸੁਪਰਵੀਜ਼ਨ ਆਫ ਸਪੈਸ਼ਲ ਡੀਜੀਪੀ ਲਾ ਐਂਡ ਆਰਡਰ ਆਪਰੇਸ਼ਨ ਸੀਲ 6 ਚਲਾਇਆ ਜਾ ਰਹਾ ਹੈ ਜਿਹੜੇ ਪੰਜਾਬ ਦੇ 10 ਸਰਹਦੀ ਜ਼ਿਲ੍ਹੇ ਨੇ ਆਪਣੇ ਜਿਹੜੇ ਗੁਆਂਡੀ ਸੂਬੇ ਹੈ ਉਹਨਾਂ ਦੇ ਨਾਲ ਜਿਹੜੀ ਬਾਉਂਡਰੀ ਸ਼ੇਅਰ ਕਰ ਰਹੇ ਨੇ ਉੱਥੇ ਇਹ ਆਪਰੇਸ਼ਨ ਸੀਲ 6 ਚਲਾਇਆ ਜਾ ਰਹਾ ਹੈ ਇਹਦੇ ਵਿੱਚ ਅਕ੍ਰੋਸ ਦਾ ਪੰਜਾਬ 220 ਨਾਕਾ ਪੁਆਇੰਟਸ ਹੈਵ ਬੀਨ ਇੰਸਟਾਲਡ ਐਂਡ ਇਹ ਸਵੇਰੇ ਅਸੀਂ 8 ਵਜੇ ਸ਼ੁਰੂ ਕਰ ਲਿਆ ਐਂਡ ਦਿਸ ਵਿਲ ਗੋ ਅਪ ਟਿਲ 2 ਪੀਐਮ ਦਾ ਐਸ ਪਰ ਐਸ ਪਠਾਨਕੋਟ ਇਜ਼ ਕਨਸਰਨ ਅਸੀਂ ਪਠਾਨਕੋਟ ਦੇ ਵਿੱਚ 23 ਨਾਕੇ ਇੰਸਟਾਲ ਕੀਤੇ ਹੋਏ ਨੇ ਉਹਨਾਂ ਚੋਂ ਜਿਹੜੇ 12 ਨਾਕੇ ਹੈਗੇ ਨੇ ਉਹ ਪਰਮਨੈਂਟ ਹੈ ਐਂਡ 11 ਅਸੀਂ ਟੈਂਪਰੇਰੀ ਤੌਰ ਤੇ ਲਾਏ ਹੈ ਇਦੇ ਵਿੱਚ ਬੇਸਿਕਲੀ ਆਬਜੈਕਟਿਵ ਇਹ ਹੈ ਕਿ ਕਿਉਂਕਿ ਮਾਡਲ ਕੋਡ ਆਫ ਕੰਡਕਟ ਇਜ਼ ਇਨ ਆਪਰੇਸ਼ਨ ਗੱਡੀਆਂ ਦੀ ਚੈਕਿੰਗ ਜਿਹੜੇ ਸਸਪੀਸ਼ੀਅਸ ਬੰਦੇ ਹੈ ਉਹਨਾਂ ਦੀ ਚੈਕਿੰਗ ਉਹ ਅਸੀਂ ਕਰ ਰਹੇ ਨੇ ਐਟ ਐਸ ਆਫ ਨਾਓ ਜਿਹੜੇ 23 ਨਾਕੇ ਲੱਗੇ ਹੋਏ ਨੇ ਉਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈ ਹੈ ਵਿਦ ਅ ਮੀਡੀਆ ਇਦੇ ਵਿੱਚ ਇੱਕ ਜਿਹੜੀ ਬੜੀ ਇੰਟਰਸਟਿੰਗ ਚੀਜ਼ ਹੈ ਕਿ ਵੀ ਹੈਵ ਆਲਰੇਡੀ ਟਾਈਡ ਅਪ ਵਿਦ आवर ਨੇਬਰਿੰਗ ਸਟੇਟਸ ਜਾਂ ਨੇਬਰਿੰਗ ਡਿਸਟ੍ਰਿਕਟ ਜਿਵੇਂ ਪਠਾਨਕੋਟ ਦੇ ਨਾਲ ਇੱਥੇ ਨੂਰਪੁਰ ਲੱਗਦਾ ਹੈ ਫ্রম ਹਿਮਾਚਲ ਸਾਈਡ ਜਾਂ ਫॉर दैट ਮੈਟਰ ਕਟਵਾ ਲੱਗਦਾ ਹੈ ਫ্রম ਜੰਮੂ ਸਾਈਡ ਵੀ ਹੈਵ ਟਾਈਡ ਅਪ ਵਿਦ ਦ ਲੋਕਲ ਪੁਲਿਸ ਓਵਰ देयर ਉੱਥੇ ਵੀ ਕਾਰਸਪੋਂਡਿੰਗ ਟੂ ਥੀਸ ਨਾਕਾ ਪੁਆਇੰਟ ਜਿਵੇਂ ਤੁਸੀਂ ਦੇਖ ਰਹੇ ਹੋ ਥੇਰ ਆਰ ਮਿਰਰ ਨਾਕਾਸ ਔਨ 댓 ਸਾਈਡ ਆਲਸੋ ਉਹਨਾਂ ਨੇ ਵੀ ਡਿਪਲॉयਮੈਂਟ ਕੀਤੀ ਹੈ ਸੋ ਥੈਟ ਦੋਨੋ ਤਰਫੋਂ ਇੱਕ ਪ੍ਰੋਪਰ ਨਾਕਾਬੰਦੀ ਹੋ ਜਵੇ ਐਂਡ ਜੇ ਕੋਈ ਸਸਪੀਸ਼ੀਅਸ ਬੰਦਾ ਹੈ ਉਹ ਪਛਾਣ ਨਾ ਪਾਵੇ ਐਂਡ ਉਹਦੀ ਪ੍ਰੋਪਰ ਚੈਕਿੰਗ ਹੋ ਸਕੇ ਕਿੰਨੇ ਮੁਲਾਜ਼ਮ ਸਰ ਇੱਥੇ ਨਾਕਾ ਇਹਦੇ ਵਿੱਚ ਜਿਵੇਂ ਮੈਂ ਕਿਹਾ ਸੀਗਾ ਕਿ 23 ਪੁਆਇੰਟਸ ਹੈਗੇ ਨੇ ਪਠਾਨਕੋਟ ਦੇ ਵਿੱਚ ਐਂਡ ਮਿਨਿਮਮ 20 ਪਰਸਨਲ ਹੈਵ ਬੀਨ ਡਿਪਲੋਇਡ ਔਨ ਈਚ ਨਾਕਾ ਪੁਆਇੰਟ ਵਿਚ ਟੇਕਸ ਫਿਗਰ 450 ਤੋਂ ਉੱਪਰ ਉੱਪਰ ਕਰੀਬਨ 460 ਬੰਦੇ ਅਸੀਂ ਲਾਏ ਹੈ ਇਹਦੇ ਵਿੱਚ 6 ਜੀਓਜ਼ ਜਿਹੜੇ ਡੀਐਸਪੀ ਸਾਹਿਬ ਹੈਗੇ ਨੇ ਐਸਪੀ ਹੈੱਡਕੁਆਟਰ ਹੀ ਸਾਰਾ ਆਪ ਸੁਪਰਵਾਈਜ਼ ਕਰ ਰਹੇ ਨੇ ਇਸ ਆਪਰੇਸ਼ਨ ਨੂੰ ਪੁਲਿਸ ਤੋਂ ਲਾਵਾ ਵੀਐਸਐਫ ਫੋਰ ਬਾਕੀ ਕੰਪਨੀਜ਼ ਵੀ ਹੈ ਤੁਸੀਂ ਦੇਖੋ ਜਿਹੜੀ ਸਾਨੂੰ ਇਲੈਕਸ਼ਨ ਕਰਕੇ ਸੀਏਪੀਐਫ ਦਾ ਕੰਪੋਨੈਂਟ ਲਿਆ ਹੈਗਾ ਉਹਨੂੰ ਵੀ ਆਪਾਂ ਯੂਜ਼ ਕਰ ਰਹੇ ਨੇ ਐਂਡ ਜਿਹੜਾ ਆਪਣੇ ਕੋਲ ਐਸਓਜੀ ਕੰਪੋਨੈਂਟ ਹੈ ਉਹ ਵੀ ਯੂਜ਼ਿੰਗ ਥੈਮ ਆਲਸੋ ਮੇਜਰ ਰਿਕਵਰੀ ਹੋਈ ਹੈ ਕੁਝ ਰਿਕਵਰੀਜ਼ ਹਜੂ ਹੋਈਆਂ ਹੈ ਕੁਝ ਕੁਝ ਚੱਲ ਰਹੀਆਂ ਹੈਗੀਆਂ ਦਾ ਵਾਂਸ ਦਾ ਆਪਰੇਸ਼ਨ ਇਸ ਕੰਪਲੀਟਡ ਐਟ ਅਰੋਂਡ 2 ਫਿਰ ਵੀਲ ਸ਼ੇਅਰ ਸਾਰਾ ਜਿਹੜਾ ਪ੍ਰੋਗਰੈਸ ਮੀਡੀਆ ਦੇ ਨਾਲ ਸ਼ੇਅਰ ਕਰਦੇ ਆ